ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। Finland ਇੱਕ ਅਜਿਹੀ ਆਪਸ਼ਨ ਹੈ ਜਿਹਦੇ ਬਾਰੇ ਬਹੁਤ ਸਾਰੇ ਵਿਦਿਆਰਥੀ ਜਾਣਨਾ ਵੀ ਚਾਹੁੰਦੇ ਨੇ ਔਰ ਸਨੇਹਾ ਮੈਮ ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ Finland ਦੇ ਬੈਨੀਫਿਟ ਦੱਸਣਗੇ। Finland ਦੇ ਵਿੱਚ ਪੜ੍ਹਾਈ ਦੇ ਕੀ ਕੀ ਬੈਨੀਫਿਟ ਨੇ, ਇਸ ਵੀਡੀਓ ਦੇ ਵਿੱਚ ਤਮਾਮ ਗੱਲਾਂ ਕੀਤੀਆਂ ਗਈਆਂ ਨੇ। ਤੁਹਾਨੂੰ ਕੋਈ ਕਨਫਿਊਜ਼ਨ ਹੈ ਤੇ ਤੁਸੀਂ ਦਿੱਤੇ ਗਏ ਨੰਬਰ ਤੇ ਗੱਲ ਜ਼ਰੂਰ ਕਰੋ। ਸੋ ਸਨੇਹਾ ਮੈਮ, ਮੈਂ ਚਾਹੂੰਗਾ ਕਿ ਪੂਰੀ ਜਾਣਕਾਰੀ Finland ਬਾਰੇ ਸਾਂਝੀ ਕਰੋ।
ਸੋ Finland study ਵੀਜ਼ੇ ਦੀ ਗੱਲ ਕਰੀਏ ਤਾਂ ਪਹਿਲੇ Benefits ਦੀ ਗੱਲ ਕਰਦੇ ਹਾਂ। ਸਭ ਤੋਂ ਵੱਡਾ ਬੈਨੀਫਿਟ, ਸਿਰਫ ਇੱਕ Finland ਇੱਦਾਂ ਦੀ ਡੈਸਟੀਨੇਸ਼ਨ ਹੈ ਜਿੱਥੇ ਅਗਰ ਤੁਹਾਡਾ ਸਪਾਊਸ ਪਲੱਸ 2 ਪਾਸ ਆ, ਮੀਨਸ ਕਿ ਜਿਹੜਾ ਤੁਹਾਡਾ ਮੇਨ ਐਪਲੀਕੈਂਟ ਪਲੱਸ 2 ਪਾਸ ਆ, ਤਾਂ ਵੀ ਉਹ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ। ਪਰਸੈਂਟੇਜ ਮੈਟਰ ਨਹੀਂ ਕਰਦੀ, ਗੈਪ ਮੈਟਰ ਨਹੀਂ ਕਰਦਾ। ਵਿਦਆਊਟ ielts ਵੀ ਤੁਸੀਂ ਡਿਪਲੋਮੇ ਤੇ ਜਾ ਸਕਦੇ ਹੋ, ਬਟ ਅਗਰ ਡਿਗਰੀ ਪ੍ਰੋਗਰਾਮ ਤੇ ਜਾਓ ਤਾਂ ਬੈਚਲਰਸ 3 ਸਾਲ ਦੀ, ਮਾਸਟਰਸ 2 ਸਾਲ ਦੀ, 2 ਸਾਲ ਦਾ ਵਰਕ ਪਰਮਿਟ ਆ। ਔਰ ਮੋਰ ਓਵਰ ਸਭ ਤੋਂ ਮੇਨ ਬੈਨੀਫਿਟ, Finland ਦੇ ਵਿੱਚ ਤੁਸੀਂ 4 ਸਾਲ ਲੀਗਲ ਪ੍ਰੋਸੈਸ ਤੇ ਲੈਂਦੇ ਆ ਤਾਂ ਤੁਸੀਂ ਆਪਣੀ ਸੈਟਲਮੈਂਟ ਲੈ ਸਕਦੇ ਹੋ, pr ਲੈ ਸਕਦੇ ਹੋ। ਹੁਣ intake ਦੀ ਗੱਲ ਕਰਦੇ ਹਾਂ ਕਿ ਕਮਿੰਗ intake ਕਿਹੜਾ ਵਾ। ਸੋ september intake ਆਲਮੋਸਟ ਫੁੱਲ ਹੋ ਚੁੱਕਾ ਵਾ, ਹੁਣ ਆਪਾਂ January intake ਜਿਹੜਾ ਪਿਚ ਕਰਾਂਗੇ। ਇਹਦੇ ਵਿੱਚ ਇੱਕ ਪ੍ਰੋਬਲਮ ਕੀ ਹੈਗੀ ਹੈ ਕਿ ਇੱਥੇ 3 ਮਹੀਨੇ ਪੁਰਾਣੇ ਫੰਡਸ ਹੁੰਦੇ ਆ ਔਰ ਮੈਕਸਿਮਮ ਜਿਹੜੇ ਕਲਾਇੰਟਸ ਹੁੰਦੇ ਆ, ਉਹਨਾਂ ਤੋਂ ਪੁਰਾਣੇ ਫੰਡਸ ਨਹੀਂ ਹੁੰਦੇ ਆ। ਉਹਨਾਂ ਨੇ ਆਪਣੀ ਟਿਊਸ਼ਨ fees ਵੀ ਅਰੇਂਜ ਕਰਨੀ ਹੁੰਦੀ ਹੈ ਔਰ ਆਪਣੇ 3 ਮੰਥ ਦੇ ਪੁਰਾਣੇ ਫੰਡਸ ਵੀ ਕਰਨੇ ਹੁੰਦੇ ਆ। So this is the reason ਕਿ ਤੁਹਾਡੇ ਕੋਲ 3-4 ਮਹੀਨੇ ਹੋਣੇ ਚਾਹੀਦੇ ਆ ਜਦੋਂ ਤੁਸੀਂ ਕੋਈ intake ਪਿਚ ਕਰਨਾ। ਐਂਡ ਮੋਰ ਓਵਰ Finland ਦੇ ਵਿੱਚ ਲਿਮਿਟਿਡ ਯੂਨੀਵਰਸਿਟੀਜ਼ ਹੈਗੀਆਂ, ਅਪਾਇੰਟਮੈਂਟ ਨੂੰ ਲੈ ਕੇ ਵੀ ਪ੍ਰੋਬਲਮ ਆਉਂਦੀ ਹੈ। ਸਮਹਾਓ ਤੁਹਾਡੀ ਫਾਈਲ ਪ੍ਰੋਪਰ ਪ੍ਰੋਸੈਸ ਹੋ ਚੁੱਕੀ ਹੁੰਦੀ ਹੈ, ਬਟ ਅਪਾਇੰਟਮੈਂਟ ਨਹੀਂ ਮਿਲਦੀ, ਫਿਰ ਡੈਫਰਮੈਂਟ ਫੇਸ ਕਰਨੀ ਪੈਂਦੀ ਆ। So this is the reason ਕਿ Finland ਦਾ ਜਿਹੜਾ ਕੇਸ ਹੈਗਾ ਉਹ 2-3 ਮਹੀਨੇ ਆਪਣਾ ਲੈਂਦਾ ਹੈਗਾ ਵਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਵਿਸ਼ਾ ਮਾਹਰ ਮੌਜੂਦ ਸੀ ਇਸ ਵੀਡੀਓ ਦੇ ਵਿੱਚ ਔਰ ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਡਾਊਟ ਹੈ, ਉਹਨੂੰ ਕਲੀਅਰ ਕਰੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਕਿਸੇ ਵੀ ਬ੍ਰਾਂਚ ਜਾਓ, ਨਿੱਜੀ ਤੌਰ ਤੇ ਗੱਲਬਾਤ ਕਰਕੇ ਆਪਣੇ ਸ਼ੰਕੇ ਦੂਰ ਕਰੋ ਔਰ ਹਰ ਜਾਣਕਾਰੀ ਤਸਦੀਕ ਕਰੋ, ਵੈਰੀਫਾਈ ਕਰੋ ਸਾਰੀ ਜਾਣਕਾਰੀ ਔਰ ਜਦੋਂ ਤੁਹਾਡੀ ਤਸੱਲੀ ਹੋਵੇ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਇਹ ਬੜਾ ਲਾਜ਼ਮੀ ਹੈ ਤਾਂ ਕਿ ਤੁਸੀਂ ਗਲਤ ਡਿਸੀਜਨ ਨਾ ਕਰੋ। Thank you so much.